ਵੱਡੀ ਅਪਡੇਟ ਹਮਿਲਟਨ ਦੇ ਵਿੱਚ ਇੱਕ ਵਾਰੀ ਫੇਰ ਹੋਣ ਜਾ ਰਿਹਾ, ਦੂਜੀ ਵਾਰੀ Waikato Warriors ਤੇ ਉਹਨਾਂ ਦੀ ਪੂਰੀ ਇੰਟਾਇਰ ਟੀਮ ਦੇ ਨਾਲੋਂ ਅਤੇ ਹਮਿਲਟਨ ਦੇ ਬਸ਼ਿੰਦਿਆਂ ਦੇ ਵੱਲੋਂ Waikato Warrior ਦੇ ਵੱਲੋਂ ਖੇਡ ਮੇਲਾ ਹੋਣ ਜਾ ਰਿਹਾ। ਜਿਵੇਂ ਗਿਆਰਾਂ ਅਕਤੂਬਰ ਨੂੰ ਇਹ ਖੇਡ ਮੇਲਾ ਹੋਏਗਾ ਜੀ ਹਮਿਲਟਨ ਦੇ ਲੇਕ ਦੇ ਉੱਤੇ। ਪਰ ਇਸ ਵਾਰ ਵੱਡੀ ਗੱਲ ਕੀਤੀ ਹੈ ਇਹਨਾਂ ਦੇ ਕਲੱਬ ਨੇ ਕਿ New Zealand ਜਿਹੜੇ ਬਸ਼ਿੰਦੇ ਨੇ, ਜਿਹੜੇ ਪੀਆਰ ਨੇ, ਉਹ ਤੁਸੀਂ ਮੈਨੂੰ ਲੱਗਦਾ ਕਿ ਲਾਸਟ ਟਾਈਮ ਤੁਸੀਂ ਕਿਹਾ ਸੀ ਕਿ ਕਬੱਡੀ ਅਸੀਂ ਨਹੀਂ ਕਰਾਵਾਂਗੇ, ਪਰ ਆਹ ਤੁਸੀਂ ਵੱਡੀ ਗੱਲ ਕੀਤੀ ਹੈ, ਲੋਕਲ ਜਿਹੜਾ ਟੈਲੈਂਟ ਹੈ ਉਹਨੂੰ ਪ੍ਰਮੋਟ ਕਰ ਰਹੇ ਹਾਂ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਜਦੋਂ ਆਪਾਂ ਪਹਿਲੀ ਵਾਰ ਮੇਲਾ ਕਰਾਇਆ ਸੀ, ਹਾਲੇ ਵੀ ਬਾਈ ਅਸੀਂ ਉੱਥੇ ਹੀ ਖੜੇ ਆ। ਅਸੀਂ ਇਹ ਕਿਹਾ ਸੀ ਆਪਾਂ ਆਪਣੇ ਜਿਹੜੇ ਲੋਕਲ ਪਲੇਅਰ ਆ New Zealand ਦੇ, ਉਹਨਾਂ ਨੂੰ ਪ੍ਰਮੋਟ ਕਰਾਂਗੇ ਪ੍ਰਮੋਟ ਕਰਾਂਗੇ, ਉਹਨਾਂ ਦੀ ਹੈਲਪ ਕਰਾਂਗੇ, ਉਹਨਾਂ ਨੂੰ ਇੱਕ ਪਲੇਟਫਾਰਮ ਦਵਾਂਗੇ ਹਾਂਜੀ, ਜਿੱਥੇ ਪਰਫਾਰਮ ਕਰ ਸਕਣ, ਹਨਾ।
ਪ੍ਰਮੋਟ ਤਾਂ ਕਿ ਉਹਨਾਂ ਨੂੰ ਵੀ ਅੱਗੇ ਆਉਣ ਦਾ ਮੌਕਾ। ਕਿੰਨੀਆਂ ਟੀਮਾਂ ਕਰਦੀਆਂ ਕਬੱਡੀ ਨੇ ਸਰ?
ਕਬੱਡੀ ਸੱਤ ਤਾਂ ਹੋ ਗਈਆਂ, ਅੱਠਵੀਂ ਦੀ ਰਾਸ ਆ।
New Zealand ਦੀਆਂ ਸੱਤ ਟੀਮਾਂ?
ਹਾਂਜੀ, ਇੱਥੇ ਦੇ ਲੋਕਲ ਪਲੇਅਰ ਬਾਈ।
ਕਿੰਨੇ ਕਿੰਨੇ ਪਲੇਅਰ ਨੇ ਇੱਕ ਟੀਮ 'ਚ?
ਦਸ ਤੋਂ ਬਾਰਾਂ ਬਾਈ ਜੀ।
ਸਭ ਤੋਂ ਵੱਡੀ ਗੱਲ ਹੈ, Punjabi ਨੇ ਆਹ ਗੱਲ ਸੁਣਨੀ ਹੈ, ਖਾਣ ਪੀਣ ਦੇ ਪ੍ਰਬੰਧ ਕੀ?
ਖਾਣ ਪੀਣ ਦਾ ਖੁੱਲਾ ਪ੍ਰਬੰਧ ਹੈ ਐਤਕੀ। ਖੇਡ ਕਬੱਡੀ ਕੁਸ਼ਤੀ ਦੀ ਕੰਮ ਭਿੜਨਾ ਝੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲਗੋਟੇ ਦਾ, ਤੰਦਰੁਸਤੀ ਦਾ ਮੇਲਾ ਮੇਲਾ ਨਹੀਂ ਬਿਮਾਰਾਂ ਦਾ, ਮੇਲਣ ਬਣ ਕੇ ਦੇਖ ਮੇਲਣੇ ਮੇਲਾ ਯਾਰਾਂ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ radiosadeaala, ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਵੱਡੀ ਅਪਡੇਟ ਹਮਿਲਟਨ ਦੇ ਵਿੱਚ ਇੱਕ ਵਾਰੀ ਫੇਰ ਹੋਣ ਜਾ ਰਿਹਾ, ਦੂਜੀ ਵਾਰੀ Waikato Warriors ਤੇ ਉਹਨਾਂ ਦੀ ਪੂਰੀ ਇੰਟਾਇਰ ਟੀਮ ਦੇ ਨਾਲੋਂ ਅਤੇ ਹਮਿਲਟਨ ਦੇ ਬਸ਼ਿੰਦਿਆਂ ਦੇ ਵੱਲੋਂ Waikato Warrior ਦੇ ਵੱਲੋਂ ਖੇਡ ਮੇਲਾ ਹੋਣ ਜਾ ਰਿਹਾ। ਜਿਵੇਂ ਕਿ ਜਿੰਦੀ ਔਜਲਾ ਸਾਹਿਬ ਤੁਸੀਂ ਸਾਡੀ ਸਕਰੀਨ ਤੇ ਦੇਖ ਰਹੇ ਹੋ, ਬਹੁਤ ਪੁਰਾਣੇ ਬਸ਼ਿੰਦੇ ਨੇ, ਖਾਸ ਕਰਕੇ ਸਾਡੇ ਸ਼ਹਿਰ ਨੂੰ, ਹਮਿਲਟਨ ਸ਼ਹਿਰ ਨੂੰ ਹਮੇਸ਼ਾ ਪ੍ਰਮੋਟ ਕਰਦੇ ਨੇ। ਕੋਈ ਛੋਟਾ ਵੱਡਾ ਇਵੈਂਟ ਹੁੰਦਾ ਹੈ, ਬਿਨਾਂ ਕਿਸੇ ਪੱਖਪਾਤ ਤੋਂ ਉਹਨਾਂ ਇਵੈਂਟ ਦੇ ਵਿੱਚ ਜਾ ਕੇ ਸ਼ਿਰਕਤ ਕਰਦੇ ਨੇ ਅਤੇ ਆਪਣੇ ਨਾਲ ਦਿਆਂ ਨੂੰ ਵੀ ਲੈ ਕੇ ਜਾਂਦੇ ਨੇ। ਗਿਆਰਾਂ ਅਕਤੂਬਰ ਨੂੰ ਇਹ ਖੇਡ ਮੇਲਾ ਹੋਏਗਾ ਜੀ ਹਮਿਲਟਨ ਦੇ ਲੇਕ ਦੇ ਉੱਤੇ। ਕੀ ਕੁਝ ਹੋਣ ਵਾਲਾ ਇਸ ਖੇਡ ਮੇਲੇ ਦੇ ਵਿੱਚ? ਲਾਸਟ ਈਅਰ ਇਸ ਖੇਡ ਮੇਲੇ ਦੀ ਸ਼ੁਰੂਆਤ ਹੋਈ ਸੀ, ਜਿਵੇਂ ਕਲੱਬ ਨੇ ਵੀ ਆਪਣੀ ਸ਼ੁਰੂਆਤ ਕੀਤੀ ਸੀ। ਉਹ ਖੇਡ ਮੇਲਾ ਬਹੁਤ ਹੀ ਬਿਹਤਰੀਨ, ਬੀਬੀਆਂ, ਬੱਚੀਆਂ, ਬਜ਼ੁਰਗ, ਨੌਜਵਾਨਾਂ ਨੇ ਬਹੁਤ ਉੱਥੇ ਇੰਜੋਏ ਕੀਤਾ ਸੀ। ਇੱਕ ਫੈਮਿਲੀ এনवायरमेंਟ ਇਹ ਕਲੱਬ ਨੇ ਕ੍ਰੀਏਟ ਕੀਤਾ ਸੀ। ਦੇਖਦੇ ਹਾਂ ਗਿਆਰਾਂ ਅਕਤੂਬਰ ਨੂੰ ਇਹ ਕਲੱਬ ਕੀ ਕਰਾਉਣ ਜਾ ਰਿਹਾ। ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਹੈ ਉਹ ਔਜਲਾ ਸਾਹਿਬ ਦੇਣਗੇ। ਔਜਲਾ ਸਾਹਿਬ, welcome to radio Sadeala, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਲਾਡੀ ਬਾਈ ਜੀ ਤੇ ਸਤਿ ਸ਼੍ਰੀ ਅਕਾਲ ਜਿੰਨੇ ਵੀ ਦਰਸ਼ਕ ਆਪਾਂ ਨੂੰ ਬਾਈ ਜੀ ਦੇਖ ਤੇ ਸੁਣ ਰਹੇ ਆ। ਬਾਕੀ ਧੰਨਵਾਦ ਹੈ ਰੇਡੀਓ ਸਾਡੇ ਵਾਲੇ ਦਾ, ਕਮਿਊਨਿਟੀ ਨਾਲ ਖੜ੍ਹਨ ਲਈ ਹਰ ਟਾਈਮ।
ਜੀ ਔਜਲਾ ਸਾਹਿਬ, ਗਿਆਰਾਂ ਅਕਤੂਬਰ ਇਸ ਵਾਰ ਤੁਸੀਂ ਮਿਥੀ ਹੈ ਡੇਟ।
ਜੀ ਜੀ।
ਵੈਨਿਊ ਸੇਮ ਹੈ?
ਹਾਂਜੀ।
ਕੀ ਕੀ ਹੋਣ ਵਾਲਾ ਇਸ ਵਾਰੀ ਇਸ ਖੇਡ ਮੇਲੇ ਦੇ ਵਿੱਚ? ਲਾਸਟ ਵਾਲਾ ਸੇਮ ਰਹੇਗਾ ਕਿ ਕੁਝ ਚੇਂਜਸ ਹੈ ਇਸ ਵਾਰੀ?
ਬਾਕੀ ਥੋੜਾ ਹਾਂਜੀ, ਲਾਸਟ ਨਾਲ ਥੋੜਾ ਜਿਹਾ ਵੱਡਾ ਕੀਤਾ ਬਾਈ ਜੀ, ਕਿਉਂਕਿ ਆਪਾਂ ਥੋੜੀ ਜਿਹੀ ਪਹਿਲਾਂ ਸਟਾਰਟਿੰਗ ਸੀਗੀ ਪਿਛਲੇ ਸਾਲ ਤੇ ਹੁਣ ਥੋੜੀ ਜਿਹੀ ਪਲਾਂਗ, ਜਿੱਦਾਂ ਕਹੋ ਵੀ ਨਿਆਣਾ ਪਹਿਲਾਂ ਰੁੜਦਾ, ਫਿਰ ਥੋੜਾ ਜਿਹਾ ਖੜਾ ਹੋਣਾ ਸਿੱਖ ਲੈਂਦਾ ਨਾ।
ਬਿਲਕੁਲ।
ਥੋੜਾ ਜਿਹਾ ਤਾਂ ਚਲੋ ਐਕਸਪੀਰੀਅੰਸ ਤਾਂ ਬਹੁਤ ਆ, ਮੇਲੇ ਕਰਾਏ ਬਹੁਤ, ਪਰ ਆਪਾਂ ਇਹਨੂੰ ਥੋੜਾ ਜਿਹਾ ਵਧਾਇਆ ਅੱਗੇ ਨਾਲੋਂ, ਸਿਰਫ ਆਪਣੀ ਕਮਿਊਨਿਟੀ ਲਈ, ਕਿਉਂਕਿ ਕਮਿਊਨਿਟੀ ਵਧ ਰਹੀ ਆ, ਪਲੇਅਰ ਵਧ ਰਹੇ ਆ, ਖੇਡਾਂ ਵਧ ਰਹੀਆਂ ਆ।
ਅੱਛਾ, ਮੈਂ ਚਾਹਾਂਗਾ ਤੁਸੀਂ ਨਾ ਸ਼ੇਅਰ ਬੜਾ ਵਧੀਆ ਬੋਲਦੇ ਹੋ, ਸਾਡੇ ਦਰਸ਼ਕਾਂ ਨੂੰ ਸ਼ੇਅਰ ਸੁਣਾਓ ਪਹਿਲਾਂ। ਤੁਸੀਂ ਕਬੱਡੀ ਦੇ ਮੌਕੇ ਵੀ ਬੋਲਦੇ ਹੋ, ਉਦਾਂ ਵੀ ਤੁਸੀਂ Punjabi ਦੇ ਮੌਕੇ ਵੀ ਕੁਝ ਇੱਕ ਅੱਧਾ ਸ਼ੇਅਰ ਜ਼ਰੂਰ ਹੋ ਜਾਏ ਪਹਿਲਾਂ ਦਰਸ਼ਕਾਂ ਲਈ।
ਉਹ ਤਾਂ ਜੀ ਉਦਾਂ ਹੀ ਪਹਿਲਾਂ ਕਬੱਡੀ ਖੇਡਦੇ ਹੁੰਦੇ ਸੀ, ਜਦੋਂ ਕਮੈਂਟੇਟਰ ਬੋਲਦੇ ਸੀ, ਕੋਈ ਚਿੱਤ 'ਚ ਗਿੱਲਾ ਰਹੇ ਨਹੀਂ ਕਹਿੰਦਾ ਖੇਡ ਕਬੱਡੀ ਕੁਸ਼ਤੀ ਦੀ ਕੰਮ ਭਿੜਨਾ ਝੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਮੇਲਣ ਬਣ ਕੇ ਦੇਖ ਮੇਲਣੇ ਮੇਲਾ ਯਾਰਾਂ ਦਾ।
ਜੀ ਜੀ। ਇੱਕ ਯਾਰਾਂ ਬੇਲੀਆਂ ਦੇ ਵੀ ਤੁਸੀਂ ਕੁਝ ਬੋਲਦੇ ਹੋ।
ਉਹ ਉਹ ਯਾਰਾਂ ਬੇਲੀਆਂ ਦਾ ਉਹ ਸਟੇਜ ਤੇ ਕਈ ਵਾਰੀ ਆਪਾਂ ਸਾਂਝਾ ਕੀਤਾ।
ਜੀ,
ਹਾਂ, ਕਈ ਵਾਰੀ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ, ਇੱਕ ਦਿਨ ਅਸਾਂ ਪਰਦੇਸੀਆਂ ਵੀ ਤੁਰ ਜਾਣਾ, ਬੂਹੇ ਮਾਰ ਕੇ ਇਹਨਾਂ ਹਵੇਲੀਆਂ ਦਾ।
ਮੇਲਾ ਮੇਲੀਆਂ ਦਾ। ਆਹਾ,
ਸੋ ਗੁੱਸੇ ਗਿਲੇ ਕਾਹਦੇ ਸੱਜਣਾ, ਜ਼ਿੰਦਗੀ ਜਿੰਦਾਬਾਦ ਹੈ।
ਕਿਆ ਬਾਤ, ਕਿਆ ਬਾਤ, ਜ਼ਿੰਦਗੀ ਜਿੰਦਾਬਾਦ। ਔਜਲਾ ਸਾਹਿਬ, ਮੈਂ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਹੈਮਿਲਟਨ ਦੇ ਵਿੱਚ ਕੋਈ ਵੀ ਖੇਡ ਮੇਲਾ ਹੁੰਦਾ ਹੈ, ਕੋਈ ਵੀ ਸੱਭਿਆਚਾਰਕ ਪ੍ਰੋਗਰਾਮ ਹੁੰਦਾ ਹੈ, ਤੁਸੀਂ ਆਪਣੇ ਨਿਕਟਵਰਤੀਆਂ ਨੂੰ ਹਮੇਸ਼ਾ ਨਾਲ ਲੈ ਕੇ ਚੱਲਦੇ।
ਜੀ
ਇਹ ਬਹੁਤ ਮਤਲਬ ਖਾਸੀਅਤ ਹੈ, ਇਸੇ ਕਰਕੇ ਸਾਡੀ ਪੰਜਾਬੀਅਤ ਜਿੰਦਾਬਾਦ ਹੈ।
ਹਾਂਜੀ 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 ਬਾਈ ਜੀ, ਪਤਾ ਕੀ, ਆਪਾਂ ਜਿੱਦਾਂ ਜੀ ਜਿੰਨੇ ਬੰਦੇ ਨੂੰ ਵੱਧ ਤੋਂ ਵੱਧ ਸਿਖਾ ਸਕੀਏ, ਉਹਦੇ ਨਾਲ ਆਪਣੀ ਕਮਿਊਨਿਟੀ ਵੀ ਗਰੋ ਹੁੰਦੀ ਆ। ਆਪਾਂ ਗੋਰਿਆਂ 'ਚ ਜਾਂ ਮੌਰੀਆਂ 'ਚ ਵੀ ਆਪਣਾ ਨਾਂ ਵੱਧ ਤੋਂ ਵੱਧ ਬਣਦਾ। ਕੱਲ੍ਹ ਨੂੰ ਉਹ ਮੁੰਡੇ ਕੋਈ ਚੰਗਾ ਕੰਮ ਕਰਦਾ, ਮੂਹਰੇ ਕੋਈ ਕੌਂਸਲ 'ਚ ਚਲ ਜਾਂਦਾ, ਕੋਈ ਐਮ ਪੀ ਆ, ਕੋਈ ਉਹਨਾਂ ਨੂੰ ਇੱਕ ਪੌੜੀ ਪੌੜੀ ਬਣਾ ਕੇ ਦੇਈ ਜਾਈਦੀ ਹੈ ਨਾ, ਕਿ ਹਰੇਕ ਦੀ ਆਪੋ ਆਪਣੀ ਕਾਬਲੀਅਤ ਹੁੰਦੀ ਆ। ਜਦੋਂ ਆਪਾਂ ਕਿਸੇ ਨੂੰ ਨਵਿਆਂ ਨੂੰ ਸਾਡੀ ਹੁੰਦੀ ਆ, ਆਪਾਂ ਕਈ ਬੰਦੇ ਨੂੰ ਹੁੰਦਾ ਵੀ ਆਪਾਂ ਕਿ ਗਾਂਹ ਵੀ ਕਿਸੇ ਨੂੰ ਗੁਰ ਦੇ ਦਈਏ, ਹਨਾ, ਉਹਨਾਂ ਨੂੰ ਨਾਲ ਲੈ ਕੇ ਤੁਰੀਦਾ ਵੀ ਨਵੇਂ ਮੁੰਡੇ ਹੁਣ ਬਹੁਤ ਕੰਮ ਕਰਨ ਨੂੰ ਵੀ ਐਗਰੀ ਆ। ਚਲੋ ਕਈਆਂ ਤੋਂ ਟਾਈਮ ਨਹੀਂ ਕੱਢਣਾ ਪੈਂਦਾ, ਟਾਈਮ ਸਾਨੂੰ ਵੱਧ ਕੱਢਣਾ ਪੈਂਦਾ ਆ ਜਿੱਦਾਂ ਉਹ, ਪਰ ਉਹ ਟਾਈਮ ਨਹੀਂ ਉਸ ਦਿਨ ਟਾਈਮ ਕੱਢ ਲੈਂਦੇ ਆ ਤੇ ਜ਼ਰੂਰ ਕਰਦੇ ਆ।
ਹੂੰ ਜੀ ਜੀ
ਸੋ ਮੈਂ ਤਾਂ ਕਹਿੰਦਾ ਜਿਹੜੀ ਚੀਜ਼ ਵੀ ਆਪਾਂ ਸਾਰਿਆਂ ਨਾਲ ਸ਼ੇਅਰ ਕਰ ਲਈਏ, ਉਹ ਵਧੀਆ ਹੋ ਜਾਂਦੀ ਆ, ਆਪਣਾ ਭਾਈਚਾਰਾ ਵੀ ਵੱਧਦਾ ਆਪਣਾ।
ਜੀ। ਦਰਸ਼ਕਾਂ ਨੂੰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿੰਦੀ ਔਜਲਾ ਮੁਠੱਡਾ ਨੂੰ ਵੈਸੇ ਕਿਸੇ ਨਾਮ ਦੀ ਮੈਨੂੰ ਲੱਗਦਾ ਜ਼ਰੂਰਤ ਨਹੀਂ ਹੈ, ਪਰ ਕਈ ਔਜਲਾ ਸਾਹਿਬ ਨੂੰ ਨਹੀਂ ਜਾਣਦੇ। New Zealand ਭਰ ਦੇ ਵਿੱਚ ਜਦੋਂ ਪਹਿਲੀਆਂ ਚੋਂ Punjabi ਨੌਜਵਾਨਾਂ ਨੇ ਕਬੱਡੀ ਪਾਈ, ਉਹ ਕਬੱਡੀ ਦਾ ਹਿੱਸਾ ਰਹੇ ਨੇ ਜਿੰਦੀ ਔਜਲਾ ਮੁਠੱਡਾ। ਇਸ ਵਕਤ ਕਬੱਡੀ ਦੀ ਸਿਖਲਾਈ ਵੀ ਦਿੰਦੇ ਨੇ, ਨੌਜਵਾਨਾਂ ਨੂੰ ਪ੍ਰੇਰਿਤ ਵੀ ਕਰਦੇ ਨੇ। ਪਰ ਇਸ ਵਾਰ ਵੱਡੀ ਗੱਲ ਕੀਤੀ ਹੈ ਇਹਨਾਂ ਦੇ ਕਲੱਬ ਨੇ ਕਿ New Zealand ਜਿਹੜੇ ਬਸ਼ਿੰਦੇ ਨੇ, ਜਿਹੜੇ ਪੀ ਆਰ ਨੇ, ਉਹ ਤੁਸੀਂ ਮੈਨੂੰ ਲੱਗਦਾ ਕਿ ਲਾਸਟ ਟਾਈਮ ਤੁਸੀਂ ਕਿਹਾ ਸੀ ਕਿ ਕਬੱਡੀ ਅਸੀਂ ਨਹੀਂ ਕਰਾਵਾਂਗੇ, ਪਰ ਆਹ ਤੁਸੀਂ ਵੱਡੀ ਗੱਲ ਕੀਤੀ ਹੈ, ਲੋਕਲ ਜਿਹੜਾ ਟੈਲੈਂਟ ਹੈ ਉਹਨੂੰ ਪ੍ਰਮੋਟ ਕਰ ਰਹੇ ਹਾਂ।
ਹਾਂਜੀ ਹਾਂਜੀ, ਪੱਕੇ ਤੌਰ ਤੇ। ਜੀ ਜੀ ਹਾਂਜੀ ਹਾਂਜੀ, ਜਦੋਂ ਆਪਾਂ ਪਹਿਲੀ ਵਾਰ ਮੇਲਾ ਕਰਾਇਆ ਸੀ, ਹਾਲੇ ਵੀ ਬਾਈ ਅਸੀਂ ਉੱਥੇ ਹੀ ਖੜੇ ਆ।
ਜੀ ਜੀ ਜੀ
ਅਸੀਂ ਇਹ ਕਿਹਾ ਸੀ ਆਪਾਂ ਆਪਣੇ ਜਿਹੜੇ ਲੋਕਲ ਪਲੇਅਰ ਆ New Zealand ਦੇ, ਉਹਨਾਂ ਨੂੰ ਪ੍ਰਮੋਟ ਕਰਾਂਗੇ ਪ੍ਰਮੋਟ ਕਰਾਂਗੇ, ਉਹਨਾਂ ਦੀ ਹੈਲਪ ਕਰਾਂਗੇ, ਉਹਨਾਂ ਨੂੰ ਇੱਕ ਪਲੇਟਫਾਰਮ ਦੇਵਾਂਗੇ, ਹਾਂਜੀ, ਜਿੱਥੇ ਪਰਫਾਰਮ ਕਰ ਸਕਣ, ਹਨਾ।
ਜੀ ਪ੍ਰਮੋਟ ਕਰਾਂਗੇ ਤਾਂ ਕਿ ਉਹਨਾਂ ਨੂੰ ਵੀ ਅੱਗੇ ਆਉਣ ਦਾ ਮੌਕਾ ਮਿਲੇ। ਜੀ ਜੀ
ਤੇ ਉਹ ਹੁਣ ਲੋਕਲ ਕਬੱਡੀ ਹੋਂਦ ਚ ਆਈ ਆ, ਲੋਕਲ ਕਬੱਡੀ ਫੈਡਰੇਸ਼ਨ, ਕਿਉਂਕਿ ਅਸੀਂ ਵੀ ਪਹਿਲਾਂ India, ਹਾਂਜੀ ਹਾਂਜੀ ਹਾਂਜੀ, ਮੇਲਾ ਵੱਡਾ ਚਲੋ ਭਰਾਵਾਂ ਨਾਲ ਹੀ ਹੁੰਦਾ।
ਤਾਂ ਹੀ ਤੁਹਾਡਾ ਮੇਲਾ ਵੱਡਾ ਇਸ ਵਾਰੀ।
ਜਦੋਂ ਅਸੀਂ ਵੀ India ਤੋਂ ਖੇਡਦੇ ਆਏ ਸੀ ਨਾ, ਅਸੀਂ ਉਦੋਂ ਇੱਥੋਂ ਵੀ, ਮੈਂ ਕੈਨੇਡਾ ਵੀ ਖੇਲਣ ਗਿਆ, ਆਸਟ੍ਰੇਲੀਆ ਵੀ ਜਾਂਦਾ ਰਿਹਾ, ਪਰ ਇੱਥੇ ਰਹਿ ਕੇ ਕੰਮ ਕਰਕੇ ਜਦੋਂ ਕੰਮ ਚੋਂ ਨਿਕਲ ਕੇ ਮਿਹਨਤ ਕਰਨੀ ਹੈ, ਖੇਲਣਾ ਥੋੜਾ ਹਾਰਡ ਹੋ ਜਾਂਦਾ ਨਾ।
ਜੀ
ਤੇ ਹੁਣ ਜਿਹੜਾ India ਤੋਂ ਪ੍ਰੋਫੈਸ਼ਨਲ ਪਲੇਅਰ ਆਉਂਦਾ, ਇਹਨੇ ਕੈਨੇਡਾ ਖੇਲ ਕੇ, ਅਮਰੀਕਾ ਤੋਂ ਖੇਲ ਕੇ, ਆਸਟ੍ਰੇਲੀਆ ਖੇਲ ਕੇ, New Zealand ਆ ਕੇ ਇੱਥੇ ਵਾਲੇ ਪਲੇਅਰਾਂ ਨਾਲ ਮੁਕਾਬਲਾ ਕਰਨਾ ਉਹਨਾਂ ਨੂੰ ਬਹੁਤ ਔਖਾ ਹੋ ਜਾਂਦਾ।
ਹੂੰ
ਤੁਸੀਂ ਇਹ ਕਹ ਲਓ ਕਿੱਥੇ ਟੀ ਟੀ ਤੇ ਕਿੱਥੇ ਪੌਂ ਪੌਂ ਵਾਲੀ ਗੱਲ ਹੋ ਜਾਂਦੀ ਹੈ।
ਬਿਲਕੁਲ।
ਹਾਂਜੀ, ਟਰੱਕ ਤੇ ਬੱਸ ਦੀ ਟੱਕਰ ਵਾਲੀ ਗੱਲ ਹੋ ਜਾਂਦੀ ਆ।
ਪਰ ਔਜਲਾ ਸਾਹਿਬ, ਇਸ ਵਾਰੀ ਦੋ ਹਜ਼ਾਰ ਪੱਚੀ ਦਾ ਵਾਇਕਾਟੋ ਵਾਰੀਅਰ ਦਾ ਏਜੰਡਾ ਕੀ ਹੈ ਗਿਆਰਾਂ ਅਕਤੂਬਰ ਨੂੰ ਲੈ ਕੇ?
ਹਾਂਜੀ, ਗਿਆਰਾਂ ਅਕਤੂਬਰ ਨੂੰ ਦੇਖੋ ਜੀ, ਆਪਾਂ ਪਹਿਲਾਂ ਤਾਂ ਆਪਣਾ ਉਹੀ ਆ ਜਿੱਦਾਂ ਆਪਣੀਆਂ ਹਾਕੀ ਦੀਆਂ ਕਲਾਸਾਂ ਚੱਲਦੀਆਂ ਆ ਆਲਰੇਡੀ
ਜੀ, ਉਹ ਤੁਹਾਡੀ ਮੈਨੂੰ ਲੱਗਦਾ ਰੂਟੀਨ, ਉਹ ਵੀ ਦਰਸ਼ਕਾਂ ਨੂੰ ਦੱਸ ਦਿਓ ਜੇ ਕਿਸੇ ਨੇ ਆਉਣਾ ਹੈ।
ਸਾਰਾ, ਹਾਂਜੀ, ਸਾਰਾ ਸਾਲ ਹਾਕੀ ਦੀਆਂ ਕਲਾਸਾਂ।
ਉਹ ਪੈਸੇ ਲੈਂਦੇ ਹੋ?
ਨਹੀਂ ਜੀ, ਫ੍ਰੀ ਆ, ਫ੍ਰੀ ਫ੍ਰੀ ਆਫ ਕੋਸਟ ਆ।
ਅੱਛਾ, ਕਲੱਬ ਵੱਲੋਂ ਫ੍ਰੀ ਸਿਖਲਾਈ ਹੈ।
ਕੋਚ ਰੱਖਿਆ ਆ, ਪ੍ਰੋਫੈਸ਼ਨਲ ਕੋਚ, ਹਾਂਜੀ, ਰੱਖਿਆ, ਪ੍ਰੋਫੈਸ਼ਨਲ ਕੋਚ ਰੱਖਿਆ ਆ ਤੇ ਉਹ ਫ੍ਰੀ ਆਫ ਕਾਸਟ ਆ।
ਕੋਚ ਪ੍ਰੋਫੈਸ਼ਨਲ ਕੋਚ
ਉਹ ਹੁਣ ਗੈਲੇਗਰ ਆਪਣੇ ਹਾਕੀ ਕੋਰਟ ਨਹੀਂ, ਪਹਿਲਾਂ ਗ੍ਰੀਨ ਹਿੱਲ ਗੁਰੂ ਘਰ ਸੀ, ਫਿਰ ਉਹ ਗਰਾਊਂਡ ਛੋਟੀ ਪੈ ਗਈ, ਬੱਚੇ ਵੱਧ ਗਏ, ਹੁਣ ਗੈਲੇਗਰ ਕੋਰਟ ਹਾਇਰ ਕੀਤਾ ਆ ਤੇ ਉਹ ਸਾਰਾ ਸਾਲ ਆਪਣੀਆਂ ਚੱਲਦੀਆਂ ਆ।
ਜੀ ਜੀ
ਤੇ ਇਹਦੇ ਨਾਲ ਹੀ ਸਾਰਾ ਸਾਲ ਬੱਚਿਆਂ ਦੀ ਕ੍ਰਿਕਟ ਦੇ ਵੀ ਚੱਲਦੇ ਆ ਇੰਡੋਰ ਔਰ ਨੈਟ ਦੇ ਵਿੱਚ, ਉਹ ਯੂਨੀਵਰਸਿਟੀ ਚੱਲਦੇ ਆ, ਵਾਈਕੈਟ ਯੂਨੀਵਰਸਿਟੀ।
ਜੀ ਜੀ
ਉੱਥੇ ਵੀ ਜਿਹੜੇ ਪੁਰਾਣੇ ਆਪਣੇ ਕ੍ਰਿਕਟ ਦੇ ਪਲੇਅਰ ਆ, ਉਹ ਨਵਿਆਂ ਨੂੰ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ, ਕਿਉਂਕਿ ਉਹ ਸਾਰਾ ਸਾਲ ਚੱਲਦਾ।
ਜੀ। ਹੁਣ ਹੁਣ ਹਾਕੀ ਹੋ ਰਹੀ ਹੈ ਖੇਡ ਮੇਲੇ 'ਚ, ਹਾਕੀ, ਵਾਲੀਬਾਲ
ਹਾਂਜੀ, ਕ੍ਰਿਕਟ ਦਾ ਆਪਾਂ ਟੂਰਨਾਮੈਂਟ ਪਿੱਛੇ ਕਰਾਤਾ ਬਾਈ ਜੀ ਹਫ਼ਤਾ ਪਹਿਲਾਂ, ਕਿਉਂਕਿ ਕ੍ਰਿਕਟ ਦਾ ਸੀਜ਼ਨ ਸ਼ੁਰੂ ਹੋ ਜਾਣਾ ਸੀ।
ਬਿਲਕੁਲ ਲਾਸਟ ਵੀਕ ਕਰਾਇਆ।
ਹਾਂਜੀ, ਕੋਈ ਟੀਮਾਂ ਬਹੁਤ ਸੀ, ਉਹ ਇੱਕ ਦਿਨ ਚ ਨਿਬੜਦਾ ਨਹੀਂ ਸੀ, ਉਹ ਕਰਾਤਾ।
ਹੂੰ
ਬਹੁਤ ਵਧੀਆ ਟੂਰਨਾਮੈਂਟ ਹੋਇਆ। ਥੋੜ੍ਹਾ ਜਿਹਾ ਵੈਦਰ ਕਰਕੇ ਅਪਸਾਈਡ ਡਾਊਨ ਹੁੰਦਾ, ਤੁਸੀਂ ਵੀ ਚਲੋ ਸ਼ਿਰਕਤ ਕੀਤੀ, ਤੁਹਾਡਾ ਵੀ ਧੰਨਵਾਦ ਆ।
ਜੀ ਜੀ ਜੀ
ਤੇ ਉਹਦੇ ਕਰਕੇ ਹੋਇਆ, ਪਰ ਟੂਰਨਾਮੈਂਟ ਬਹੁਤ ਵਧੀਆ ਹੋਇਆ ਹਨਾ, ਸਾਰੀਆਂ ਟੀਮਾਂ ਨੇ ਵਾਹ, ਹਾਂਜੀ, ਬਾਰਾਂ ਚੌਦਾਂ ਟੀਮਾਂ ਸੀ I think, ਤੇ ਬਹੁਤ ਵਧੀਆ ਇਨਾਮ ਵੀ ਆਪਾਂ ਵਧੀਆ ਦਿੱਤਾ ਸਾਰਿਆਂ ਨੂੰ ਹਨਾ।
ਜੀ। ਕਾਫੀ ਟੀਮਾਂ ਨੇ ਭਾਗ ਲਿਆ ਜੀ।
ਤੇ
ਮੈਂ ਦੇਖਿਆ ਤੁਹਾਡੇ ਨਾਲ ਦੇ ਜਿਹੜੇ ਨੌਜਵਾਨ ਹੈ ਉਹ ਵੀ ਹਮੇਸ਼ਾ ਤਤਪਰ ਰਹਿੰਦੇ ਆ, ਖਾਸ ਕਰਕੇ ਆਪਾਂ ਸਰਾਂ ਸਾਹਿਬ ਦੀ ਗੱਲ ਕਰੀਏ, ਉਨਾਹਠ ਗਿਆਰਾਂ ਦੀ ਗੱਲ ਕਰੀਏ।
ਹਾਂਜੀ ਹਾਂਜੀ ਉਹ ਇੱਦਾਂ, ਹਾਂਜੀ ਹਾਂਜੀ ਹਾਂ, ਜੈਵੀਰ ਤੇ ਜਿਹੜਾ ਹੈਰੀ ਅਨਾਰ ਗਿਆ, ਹੁਣ ਜੈਵੀਰ ਉਹਨਾਂ ਦੋਨਾਂ ਨੂੰ ਕ੍ਰਿਕਟ ਦਾ ਉਹਨਾਂ ਨੇ ਬੀੜਾ ਚੱਕਿਆ ਆ।
ਹਾਂ ਹਾਂ, ਨਹੀਂ ਅੱਛੀ ਅੱਛੀ ਗੱਲ ਹੈ, ਅੱਛੀ ਗੱਲ ਹੈ।
ਆਪਾਂ ਵੰਡਦੇ ਦੀ ਚੀਜ਼ ਹੈ ਨਾ, ਅਗਰ ਤੁਸੀਂ ਸਾਨੂੰ ਦੱਸਣਾ ਅਸੀਂ ਕੀ ਕਰ ਸਕਦੇ ਹਾਂ। ਅਸੀਂ ਉਹਨਾਂ ਲਈ ਲੰਗਰ ਮੁਹੱਈਆ ਕੀਤਾ, ਚਾਹ ਮੁਹੱਈਆ ਕੀਤਾ, ਟੈਂਟ ਲਾਤੇ ਆ, ਕੁਰਸੀਆਂ ਲਾਤੀ, ਫਰੂਟ ਲੈ ਕੇ, ਉਹ ਜਿਹੜੀ ਚੀਜ਼ ਦਾ ਉਹਨਾਂ ਨੂੰ ਪਤਾ ਉਹਨਾਂ ਨੇ ਕਰਨਾ। ਹੁਣ ਕਬੱਡੀ ਦਾ ਆਪਾਂ ਨੂੰ ਪਤਾ, ਆਪਾਂ ਸਾਰਾ ਕੁਝ ਕਰ ਸਕਦੇ ਹਾਂ ਨਾ, ਆਪਾਂ ਕ੍ਰਿਕਟ ਦਾ ਕਦੇ ਖੇਡੇ ਨਹੀਂ।
ਪਰ ਔਜਲਾ ਸਾਹਿਬ ਗਿਆਰਾਂ ਅਕਤੂਬਰ ਨੂੰ ਸਮਾਪਤੀ ਕਰ ਲਓਗੇ ਸ਼ਾਮ ਤੱਕ? ਮੇਲਾ ਵੱਡਾ ਇਸ ਵਾਰ
ਹਾਂਜੀ, ਮੈਂ ਡੇ ਲਾਈਟ ਸੇਵਿੰਗ ਹੋ ਜਾਣੀ ਬਾਈ ਜੀ, ਆਪਾਂ ਨੂੰ ਘੰਟਾ ਵੱਧ ਮਿਲ ਜਾਣਾ ਨਾ। ਆਪਾਂ ਨੂੰ ਇਹ ਹੁੰਦੀ ਨਾ ਜਿਹੜਾ ਜਿਹੜੀ ਹਾਕੀ ਆ ਉਹ ਤਾਂ ਆਪਣੀ ਪ੍ਰੋਫੈਸ਼ਨਲੀ ਚੱਲਣੀ, ਉਹ ਨੌ ਵਜੇ ਸ਼ੁਰੂ ਹੋ ਜਾਣੇ ਮੈਚ, ਆਲਵੇਜ਼ ਚੱਲਣੀ ਹੈ ਨਾ।
ਜੀ, ਆਲਵੇਜ਼ ਚੱਲੇਗੀ।
ਤੇ ਉਹਦੇ ਨਾਲ ਹੀ ਆਪਣੇ ਜਿਹੜੇ ਵਾਲੀਬਾਲ ਦੀਆਂ ਛੇ ਟੀਮਾਂ ਆ ਹਨਾ, ਹਾਂ ਛੋ, ਤੇ ਇੱਕ ਫੁੱਟਬਾਲ ਦੀਆਂ ਵੀ ਬੱਚਿਆਂ ਦੀਆਂ ਦੋ ਤੇ ਚਾਰ ਵੱਡਿਆਂ ਦੀਆਂ, ਪੰਜ ਛੇ ਟੀਮਾਂ ਫੁੱਟਬਾਲ ਦੀਆਂ ਆ ਆਪਣੇ ਕੋਲ, ਤੇ ਉਹ ਵੀ ਉਹ ਵੀ ਹੁਣੇ ਮੈਚ ਨਾਲ ਦੀ ਨਾਲ।
ਛੇ ਟੀਮਾਂ ਇਸ ਵਾਰੀ ਜੀ ਜੀ।
ਸੇ ਐਤਕੀ ਕਬੱਡੀ ਕਰਕੇ ਲੋਕਲ ਕਬੱਡੀ
ਕਿੰਨੀਆਂ ਟੀਮਾਂ ਕਰ ਲਈਆਂ ਕਬੱਡੀ ਨੇ ਇਸ ਵਾਰ Punjab?
ਕਬੱਡੀ ਸੱਤ ਤਾਂ ਹੋ ਗਈਆਂ, ਅੱਠਵੀਂ ਦੀ ਰਾਸ ਆ।
New Zealand ਦੀਆਂ ਸੱਤ ਟੀਮਾਂ, ਕਿੰਨੇ ਕਿੰਨੇ ਪਲੇਅਰ ਨੇ ਇੱਕ ਟੀਮ 'ਚ?
ਹਾਂਜੀ, ਇੱਥੇ ਦੇ ਲੋਕਲ ਪਲੇਅਰ ਬਾਈ ਜੀ ਦਸ ਤੋਂ ਬਾਰਾਂ ਬਾਈ ਜੀ। ਹਾਂਜੀ ਹਾਂਜੀ
ਯਾਨੀ ਕਿ ਮਿਨੀਮਮ ਸੱਤ ਟੀਮਾਂ ਤਾਂ ਸੱਤਰ ਤੋਂ ਅੱਸੀ ਪਲੇਅਰ ਆਣਗੇ,
ਪਲੇਅਰ ਆਉਣਗੇ। ਹਾਂਜੀ ਹਾਂਜੀ, ਇਹ ਦੇਖ ਲਓ, ਤੇ ਮਗਰ ਉਹਨਾਂ ਸਪੋਰਟਰ ਵੀ ਆਉਣਗੇ ਤੇ ਹਨਾ।
ਸੌ ਕੁ ਬੰਦਾ ਲਾ ਕੇ ਚਲੀਏ ਉਹਦਾ ਲੈਦਾ।
ਹਾਂਜੀ, ਸੌਖਾ ਹੀ। ਹਾਂਜੀ, ਹਾਂ ਹਾਂ, ਇਹ ਆ। ਪਰ ਪਤਾ ਕੀ ਹੁੰਦਾ, ਕਬੱਡੀ ਪ੍ਰਧਾਨ ਬਣ ਜਾਂਦੀ ਜਦੋਂ ਬਾਕੀ ਗੇਮਾਂ ਆਉਂਦੀਆਂ। ਮੈਂ ਤੁਹਾਨੂੰ ਇਹ ਕਿਉਂਕਿ ਮੈਂ ਅਸੀਂ ਕਬੱਡੀ ਖੇਲੀ ਹੈ, ਸਾਨੂੰ ਪਤਾ ਵੀ ਆ।
ਹੂੰ ਫਿਰ ਕੋਈ ਕਬੱਡੀ ਦਾ ਕੋਈ ਸੈਪਰੇਟ ਟਾਈਮ ਰੱਖ ਰਹੇ ਹੋ
ਅਸੀਂ ਉਹੀ ਕਰ ਰਹੇ ਹਾਂ ਵੀ ਜਦੋਂ ਕਿਤੇ ਇੱਧਰ ਫਾਈਨਲ ਹੋਵੇ ਨਾ, ਕਿਤੇ ਹਾਕੀ ਦਾ ਜਾਂ ਵਾਲੀਬਾਲ ਦਾ ਜਾਂ ਸੋਕਰ ਦਾ, ਉਦੋਂ ਤਾਂ ਆਪਾਂ ਉਦੋਂ ਗੈਪ ਲੈ ਲਈਏ।
ਵੀ ਕਲੈਸ਼ ਨਾ ਹੋਵੇ, ਕਲੈਸ਼ ਨਾ ਹੋਵੇ?
ਹਾਂਜੀ, ਤੇ ਬਾਕੀ ਮਹਾਰਾਜ ਸੁੱਖ ਰੱਖੇ, ਦਿਨ ਵਧੀਆ ਲੱਗ ਜਾਵੇ ਤਾਂ ਸਭ ਕੁਝ ਸਹੀ ਹੋ ਜਾਂਦਾ ਹੁੰਦਾ।
ਜੀ ਜੀ।
ਬਾਕੀ ਟੈਂਟ ਦਾ ਪੂਰਾ ਪ੍ਰਬੰਧ ਆ, ਲੰਗਰ ਦਾ ਪੂਰਾ ਪ੍ਰਬੰਧ ਹੈ ਬਾਈ ਜੀ। ਬੱਚਿਆਂ ਲਈ ਬੌਂਸੀ ਖਾਦਾ ਅੱਗੇ ਨਾਲੋਂ ਵੀ ਦੁੱਗਣੇ ਕਰਤੇ, ਵੱਡੇ ਕਰਤੇ ਆ, ਕਿਉਂਕਿ ਪਿੱਛੇ ਬੱਚੇ ਉਹਦੀ ਹਵਾ ਹੀ ਕੱਢ ਦਿੰਦੇ ਹੁੰਦੇ, ਜਨਤਾ ਜ਼ਿਆਦਾ ਚੜ੍ਹ ਜਾਂਦੀ ਸੀ, ਤੇ ਮਾਪੇ ਵੀ ਖੁਸ਼ ਰਹਿੰਦੇ ਆ ਤੇ ਬੱਚੇ ਵੀ ਖੇਡੀ ਜਾਂਦੇ ਆ, ਤੇ ਬੱਚਿਆਂ ਦੀਆਂ ਦੌੜਾਂ ਆ ਉਹਨਾਂ ਲਈ ਵੀ।
ਅੱਛਾ, ਸਾਈਜ਼ ਵੱਡਾ ਕਰ ਜੀ। ਪਾਰਕਿੰਗ ਖੁੱਲੀ ਹੈ ਉੱਥੇ, ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਹੈ।
ਆਹ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਬਾਈ ਜੀ। ਤੁਸੀਂ
ਅੱਛਾ, ਸਭ ਤੋਂ ਵੱਡੀ ਗੱਲ ਹੈ, Punjabi ਨੇ ਆਹ ਗੱਲ ਸੁਣਨੀ ਹੈ, ਖਾਣ ਪੀਣ ਦੇ ਪ੍ਰਬੰਧ ਕੀ ਹੈ?
ਖਾਣ ਪੀਣ ਦਾ ਖੁੱਲ੍ਹਾ ਪ੍ਰਬੰਧ ਹੈ ਐਤਕੀ ਖਾਣ ਪੀਣ ਦਾ। ਸਵੇਰ ਮੈਂ ਕਿਹਾ ਹਾਂਜੀ, ਸਵੇਰ ਨੂੰ ਚਾਹ ਦੇ ਨਾਲ ਆਪਣੇ ਮਟਰੀ ਨਾਲ ਬੇਸਣ ਨਾਲ ਪਕੌੜੇ ਦੋਨੋਂ ਤਿੰਨ ਤਰ੍ਹਾਂ ਦੇ ਉਹ ਚੱਲਣਗੇ।
ਫੁੱਲ ਡੇ ਚੱਲੂਗਾ?
ਉਦੋਂ ਬਾਅਦ ਚਾਹ ਤਾਂ ਸਾਰਾ ਟਾਈਮ ਚੱਲਣੀ ਹੈ, ਫਿਰ ਪਕੌੜੇ ਜਦੋਂ ਬੰਦ ਹੋ ਗਏ, ਉਦੋਂ ਬਾਅਦ ਆਪਣੇ ਕੜ੍ਹੀ ਆ, ਨਾਲ ਚੌਲ ਆ, ਨਾਲ ਛੋਲੇ ਆ ਤੇ ਨਾਲ ਪ੍ਰਸ਼ਾਦ, ਨਾਲ ਪ੍ਰਸ਼ਾਦਾ, ਹਾਂਜੀ, ਉਹ ਚੱਲੂਗਾ।
ਨਾ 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 ਦੱਸੋ ਸਾਰਾ ਕੁਝ।
ਤੇ ਉਦੋਂ ਬਾਅਦ ਫਿਰ ਸਟਾਲ ਲੱਗਣਗੇ ਜੇ ਕੋਈ ਬੰਦਾ ਨੌਨ ਵੈਜ ਖਾਣਾ ਚਾਹੁੰਦਾ।
ਚਾਹ ਦੀ ਕੋਈ ਬ੍ਰੇਕ ਚੱਲੇਗੀ? ਚਾਹ ਚੱਲਦੀ ਰਹੇਗੀ?
ਨਹੀਂ, ਚਾਹ ਸਾਰਾ ਦਿਨ ਚੱਲੂਗੀ ਬਾਈ ਜੀ। ਹਾਂ, ਚਾਹ ਤਾਂ ਸਾਰਾ ਦਿਨ, ਕਿਉਂਕਿ ਠੰਡ ਹੁੰਦੀ ਆ, ਹਰੇਕ ਕੋਈ ਪੀ ਲੂ।
ਅੱਛਾ, ਮੈਂ ਕਿ ਖੁੱਲਾ ਕਰਤਾ ਕੰਮ ਤੁਸੀਂ।
ਬਸ ਮਹਾਰਾਜ ਦੇਈ ਜਾਂਦਾ, ਲਾਈ ਜਾਂਦੇ, ਤੁਹਾਡੇ ਵਰਗੇ ਭਰਾ ਦੇਈ ਜਾਂਦੇ ਆ, ਅਸੀਂ ਮੋਹਰੇ ਲਾਈ ਜਾਂਦੇ ਬਾਈ ਜੀ।
ਨਹੀਂ, ਬੜੀ ਅੱਛੀ ਗੱਲ ਹੈ। ਮੈਂ ਦੋਸਤਾਂ ਮਿੱਤਰਾਂ ਨੂੰ ਵੀ ਦੱਸਣਾ ਬਿਲਕੁਲ ਚਾਹਾਂਗਾ ਕਿ ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ New Zealand ਦੇ ਵਿੱਚ ਕਬੱਡੀ ਦੀ ਸ਼ੁਰੂਆਤ ਕੀਤੀ ਹੈ ਤੇ ਉਸ ਦਿਨ ਤੋਂ ਅੱਜ ਤੱਕ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਆ ਬੀੜਾ ਚੱਕਿਆ ਪਿਆ ਕਿ ਆਪਣੀ ਪਨੀਰੀ ਨੂੰ Punjabi ਸਿਖਾਉਣਾ, ਹਾਕੀ ਸਿਖਾਉਣਾ, ਖੇਡਾਂ ਨਾਲ, ਸੱਭਿਆਚਾਰ ਨਾਲ, ਖਾਸ ਕਰਕੇ ਦਸਤਾਰਬੰਦੀ ਮੁਕਾਬਲੇ ਬਹੁਤ ਵੱਡੇ ਵੱਡੇ ਉਪਰਾਲੇ ਇਹਨਾਂ ਦੀ ਟੀਮ ਦੇ ਵੱਲੋਂ ਸਮੇਂ-ਸਮੇਂ ਸਿਰ ਕੀਤੇ ਜਾਂਦੇ ਨੇ। ਜਿਵੇਂ ਜਿੰਦੀ ਔਜਲਾ ਮਠੱਡਾ ਨੇ ਦੱਸਿਆ ਕਿ ਲਾਸਟ ਵੀਕ ਕੀ ਤਕਰੀਬਨ ਚੌਦਾਂ ਟੀਮਾਂ ਸੀ, ਤਕਰੀਬਨ ਚੌਦਾਂ ਟੀਮਾਂ ਦਾ ਬਹੁਤ ਹੀ ਪਿਆਰਾ ਜਿਹਾ ਇਹਨਾਂ ਨੇ ਇੱਕ ਕਰਾਇਆ ਸੀਗਾ ਕ੍ਰਿਕਟ ਦਾ ਟੂਰਨਾਮੈਂਟ, ਦੋ ਦਿਨ ਚੱਲਿਆ ਉਹ, ਸ਼ਨੀ ਤੇ ਐਤਵਾਰ।
ਹਾਂਜੀ ਹਾਂਜੀ, ਕ੍ਰਿਕਟ ਦਾ ਜੀ ਜੀ, ਸ਼ਨੀ ਤੇ ਐਤਵਾਰ। ਹਾਂਜੀ
ਵੈਦਰ ਕਰਕੇ ਪ੍ਰੋਬਲਮ ਹੋਈ, ਪਰ ਫਿਰ ਵੀ ਉਹ ਬੜਾ ਵਧੀਆ ਨੇਪਰੇ ਚੜਿਆ। ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕਰਦੀ ਹੈ, ਟੀਮ ਵੱਡੀ ਹੈ, ਮੈਂ ਨਾਮ ਲੈਂਦੇ ਲੈਂਦੇ ਮੈਨੂੰ ਲੱਗਦਾ ਮੁਸ਼ਕਲ ਹੋ ਜੂਗੀ, ਪਰ ਸਾਰਿਆਂ ਦਾ ਤੁਹਾਡੀ ਟੀਮ ਦਾ ਅਸੀਂ ਆਪਣੇ ਰੇਡੀਓ ਦੇ ਵੱਲੋਂ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਇਦਾਂ ਦੇ ਖੇਡ ਮੇਲੇ, ਇਦਾਂ ਦੇ ਪੰਜਾਬੀਅਤ ਨੂੰ ਜੋੜਨ ਦਾ ਉਪਰਾਲਾ ਤੁਹਾਡੀ ਟੀਮ ਹਮੇਸ਼ਾ ਸਮੇਂ-ਸਮੇਂ ਸਿਰ ਕਰਦੀ ਰਹੇ।
ਹਾਂਜੀ ਹਾਂਜੀ, ਨਹੀਂ ਨਹੀਂ, ਹਾਂਜੀ, ਉਹ ਸਾਨੂੰ ਨਹੀਂ ਪਤਾ ਲੱਗਦਾ ਜੀ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ, ਕਿਉਂਕਿ ਪਤਾ ਕੀ, ਆਪਣੇ ਕਮਿਊਨਿਟੀ ਨੂੰ ਇਕੱਠਾ ਕਰਨਾ ਬਹੁਤ ਜ਼ਰੂਰੀ ਆ।
ਜੀ
ਚਲੋ ਗੁਰੂ ਘਰ ਆਪਣਾ ਕੰਮ ਕਰਦੇ ਆ ਨਾ, ਆਪਾਂ ਉੱਥੇ ਸਜਦਾ ਹੋਣ ਜਾਈਦਾ ਐਵਰੀ ਵੀਕਐਂਡ ਹਨਾ, ਉਹ ਗੱਲ ਵੱਖਰੀ ਆ, ਪਰ ਖੇਡਾਂ ਵੀ ਨਾਲ ਦੀ ਨਾਲ ਇੱਕ ਆਪਣਾ ਅੰਗ ਆ।
ਬਿਲਕੁਲ ਜੀ,
ਖੇਡਾਂ ਸੁਚੱਜਾ ਜਿੱਥੇ ਸਰੀਰ ਬਣਾਉਣੀ ਆ ਨਾ, ਤਾਂ ਸੁਚੱਜੀ ਸੋਚ ਵੀ ਬਣਾਉਣੀ ਆ। ਉੱਥੇ ਬੰਦੇ ਦੀ ਸੋਚ ਬਹੁਤ, ਨਿਆਣਿਆਂ ਦੀ ਸੋਚ ਬਹੁਤ ਚੰਗੀ ਹੋ ਜਾਂਦੀ ਆ। ਜਦੋਂ Punjabi Punjabi ਨੂੰ ਮਿਲਦਾ, ਇੱਕ ਦੂਜੇ ਨਾਲ ਜੱਫੀਆਂ ਪੈਂਦੀਆਂ, ਉਹੀ ਚੀਜ਼ ਖੁਸ਼ ਹੋ ਜਾਂਦੀ ਆ। ਉਹਦੇ ਨਾਲ ਕੀ ਹੁੰਦੀ, ਆਪਣਾ ਭਾਈਚਾਰਾ ਹੋਵੇ, ਇੱਕ ਦੂਜੇ ਨਾਲ ਮਿਲੋ ਵਰਤੋਂ ਜਾ ਜਾਂਦਾ ਆ।
ਬਿਲਕੁਲ ਜੀ।
ਹਾਂਜੀ, ਕਿਉਂਕਿ ਨਹੀਂ ਤਾਂ
ਹੈਮਿਲਟਨ ਟੈਕਸੀ ਸੁਸਾਇਟੀ ਦੀ ਕਿੰਨੀ ਸਪੋਰਟ ਹੈ ਇਸ ਵਾਰੀ, ਕਿੰਨੀ ਕੁ ਫੁੱਲ?
ਉਹ ਫੁੱਲ ਸਪੋਰਟ ਹੀ ਹੈ ਬਾਈ ਜੀ। ਹਾਂਜੀ, ਉਹ ਇੱਕ ਸੌ ਇੱਕ ਪਰਸੈਂਟ ਕਹਿ ਤੁਸੀਂ। ਹਾਂਜੀ, ਤਕਰੀਬਨ ਹੈਮਿਲਟਨ ਸਾਰੇ ਦੀ ਇੱਦਾਂ ਹੀ ਹੈ।
ਉਹਨਾਂ ਵੀ ਧੰਨਵਾਦ ਕਰਦੇ ਹਾਂ ਅਸੀਂ ਨੌਜਵਾਨਾਂ ਦਾ, ਉਹ ਸਾਰੇ ਨੌਜਵਾਨ ਬਹੁਤ ਹਮੇਸ਼ਾ ਖੜਦੇ ਆ।
ਹਾਂਜੀ ਹਾਂਜੀ, ਹੈਮਿਲਟਨ ਦਾ ਬਹੁਤ, ਹਾਂਜੀ, ਮੋਸਟਲੀ ਆਪਣੇ ਮੈਂਬਰ ਟੈਕਸੀ ਦੇ ਵਿੱਚੋਂ ਹੀ ਹੈ ਨਾ। ਤੇ ਹਾਂ ਨਾ, ਹਾਂਜੀ ਹਾਂਜੀ, ਨਹੀਂ ਨਹੀਂ, ਉਹ ਕਾਰੋਬਾਰ ਇੱਕ ਪਾਸੇ ਚੱਲੀ ਜਾਂਦਾ, ਇਹ ਚਲੋ ਆਪਾਂ ਕੋਈ ਗਿਵ ਬੈਕ ਹੋ ਜਾਂਦਾ ਕਮਿਊਨਿਟੀ ਨੂੰ, ਇੱਕ ਪਾਸੇ ਚੱਲੀ ਜਾਂਦਾ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਵੀ ਨਾਮ ਲਵਾਂਗੇ ਤਾਂ ਮੁਸ਼ਕਲ ਹੋ ਜਾਏਗੀ।
ਤੁਸੀਂ ਯਕੀਨ ਮੰਨਿਓ ਬਾਈ ਜੀ, ਆਪਾਂ ਸਾਲ ਬਾਅਦ ਕਰਾਈਏ, ਲੋਕੀ ਪੁੱਛ ਜਾਂਦੇ ਕਦੋਂ ਕੌਣਾ ਯਾਰ ਮੇਲਾ।
ਔਜਲਾ ਸਾਹਿਬ, ਇੱਕ ਮੇਰਾ ਸਵਾਲ ਸੀ, ਮੈਂ ਤੁਹਾਨੂੰ ਬੜੇ ਟਾਈਮ ਤੋਂ ਪੁੱਛਣਾ ਚਾਹੁੰਦਾ ਸੀ, ਅੱਜ ਪੁੱਛਾਂਗਾ ਤੁਹਾਨੂੰ। ਸੱਭਿਆਚਾਰਕ ਵਾਲੇ ਪਾਸੇ ਜਿਵੇਂ ਤੁਸੀਂ ਕਬੱਡੀ ਨੂੰ ਇਸ ਵਾਰੀ ਪ੍ਰਮੋਟ ਕੀਤਾ, ਗਿਆਰਾਂ ਅਕਤੂਬਰ ਨੂੰ ਸੱਤ ਟੀਮਾਂ ਆ ਰਹੀਆਂ, ਸੌ ਕੁ ਬੰਦਾ ਆ ਰਿਹਾ ਹੈ ਨਾ, ਸੱਤਰ ਤੋਂ ਅੱਸੀ ਪਲੇਅਰ ਹੈ, ਲੱਗਦਾ ਨਹੀਂ ਕਿ ਸੱਭਿਆਚਾਰ ਵੀ ਆਪਣੇ New Zealand ਚੋਂ ਕੱਢਿਆ ਜਾਵੇ?
ਜੀ ਜੀ, ਹਾਂਜੀ ਹਾਂਜੀ, ਮੈਂ ਤਾਂ ਚਾਹੁੰਦਾ ਬਾਈ ਜੀ, ਹਾਂਜੀ ਹਾਂਜੀ, ਅਸੀਂ ਤਾਂ ਚਾਹੁੰਦੇ ਹਾਂ, ਪਰ ਪਤਾ ਬਾਈ ਮੈਂ ਤੁਹਾਨੂੰ ਦੱਸਦਾ ਲਾਡੀ ਬਾਈ ਜੀ, ਆਪਾਂ ਚਾਹੁੰਦੇ ਵੀ ਲੋਕਲ ਹੀ ਹੋਵੇ ਉਹ ਵੀ।
ਤੁਹਾਡੇ ਕੋਲ ਤਾਂ ਟੈਲੈਂਟ ਹੈਗਾ। ਨਹੀਂ, ਮੈਂ ਲੋਕਲ ਦੀ ਗੱਲ ਕਰ ਰਿਹਾ, ਮੈਂ ਲੋਕਲ ਦੀ ਗੱਲ ਕਰ ਰਿਹਾ।
ਹਾਂ ਹਾਂ, ਗਿੱਧੇ ਭੰਗੜੇ ਹੋਣ ਨਾ ਤੇ ਹਾਂਜੀ ਹਾਂਜੀ, ਉਹ ਅਸੀਂ ਤਾਂ ਚਾਹੁੰਦੇ ਹਾਂ ਉਹ ਚੀਜ਼ ਹੋਵੇ, ਅਸੀਂ ਤਾਂ ਜੇ ਹੋਵੇ ਅਸੀਂ ਤਾਂ ਕਰਾਵਾਂਗੇ ਵੀ ਹੈ ਨਾ, ਭਾਵੇਂ ਕੰਪੀਟੀਸ਼ਨ ਕਰਾਈਏ ਜਿੱਦਾਂ।
ਜਿਵੇਂ ਮੈਂ ਤੁਹਾਡਾ ਬਹੁਤ ਕਰੀਬੀ ਰਿਸ਼ਤਾ ਹੈ, ਇੱਕ ਮਨਿੰਦਰ ਕੌਲਗੜੀਆ, ਇੱਕ ਮੁੰਡਾ ਸਾਡੇ ਇੱਥੇ ਵੀ ਹੈ ਮਨਿੰਦਰ ਭੰਗੂ, ਇੱਕ ਤੁਹਾਡਾ ਉਹਨਾਂ ਨਾਲ ਬੜਾ ਪਿਆਰ ਹੈ ਹਰਦੇਵ ਮਾਹੀ ਨੰਗਲ।
ਹਾਂਜੀ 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 ਹਾਂਜੀ, ਮਾਹੀ ਨੰਗਲ ਬਾਈ ਉਹ ਕਰਾਂਗੇ।
ਇਦਾਂ ਤੁਹਾਨੂੰ ਲੱਗਦਾ ਨਹੀਂ ਕੋਈ ਟੀਮ ਤਿਆਰ ਕੀਤੀ ਜਾਵੇ?
ਹਾਂਜੀ, ਨਾਲ ਗਿੱਲ ਭੰਗੜਾ ਸਿਖਾਲਦਾ, ਉਹਦੇ ਟੀਮਾਂ ਮੋਰ ਨਾਲ ਲਿਆ ਕੇ।
ਹਾਂਜੀ, ਕਿਉਂ ਕਰਕੇ ਸਾਰਾ ਕੁਝ ਮੈਨੂੰ ਲੱਗਦਾ ਕਿ ਆਪਣੇ ਕੋਲ ਹੈਗਾ।
ਹਾਂਜੀ ਹਾਂਜੀ, ਉਹ ਹੈ ਹੈਗਾ ਤਾਂ ਬਾਈ ਜੀ ਥੋੜ੍ਹਾ ਜਿਹਾ ਨਾ, ਅਸੀਂ ਵੀ ਨਿਆਣੇ ਪਾਲਣ 'ਚ ਬਿਜੀ ਹੋ ਗਏ ਸੀ, ਤੁਹਾਨੂੰ ਸੱਚੀ ਗੱਲ ਦੱਸਾਂ। ਤੇ ਮੇਰੀ ਲੱਤ ਟੁੱਟ ਗਈ, ਪਹਿਲਾਂ ਮੈਂ ਭੰਗੜਾ ਸਿਖਾਲਦਾ ਹੁੰਦਾ ਸੀ ਤੇ ਲੱਤ ਟੁੱਟ ਗਈ ਜਦੋਂ ਕਬੱਡੀ, ਫਿਰ ਦੂਜੀ ਵਾਰੀ ਦੂ- ਫਿਰ ਟੁੱਟ ਗਈ ਸੀ। ਉਹਦੇ ਵਿੱਚ ਕਈ ਵਾਰੀ ਭੰਗੜੇ 'ਚ ਬਹਿ ਕੇ ਉੱਠਣਾ ਆਇਆ ਕਰਨਾ ਹਾਰਡ ਹੋ ਜਾਂਦਾ ਸੀ, ਸਰੀਰ ਥੋੜ੍ਹਾ ਜਿਹਾ ਭਾਰਾ ਹੋ ਗਿਆ ਸੀ ਬਹਿ ਬਹਿ ਕੇ। ਸੋ ਚਲੋ ਗ- ਕਰ ਰਿਹਾ, ਪਰ ਉਹ ਗੱਲ ਆ, ਉਹ ਗਾਹੇ ਬਗਾਹੇ ਮੇਰੇ ਤੋਂ ਸਲਾਹ ਲੈਂਦਾ ਰਹਿੰਦਾ।
ਹਾਂ, ਲੱਗਿਆ ਪਿਆ ਨੌਜਵਾਨ, ਮੈਂ ਦੇਖਿਆ ਹਰ ਪ੍ਰੋਗਰਾਮ ਤੇ ਬੱਚਿਆਂ ਨੂੰ ਲੈ ਕੇ ਪਹੁੰਚਦੇ ਹੋ।
ਹਾਂਜੀ ਹਾਂਜੀ, ਉਹਦੇ ਕੋਲ ਤਕਰੀਬਨ ਜਿੰਨਾ ਸਮਾਨ ਮੇਰਾ ਹੀ ਆ, ਛੁੱਕੇ ਖੁੰਡੇ ਤੋਂ ਲੈ ਕੇ ਵਰਦੀ ਤੱਕ। ਮੈਨੂੰ ਬਾਈ ਜੀ ਆ ਚਾਹੀਦਾ, ਮੈਂ ਕਿਹਾ ਲੈ।
ਹਿੰਮਤੀ ਬਹੁਤ ਹੈ, ਬਹੁਤ ਹਿੰਮਤੀ ਹੈ।
ਹਿੰਮਤ ਹੀ ਬਹੁਤ ਹੈ, ਹਾਂਜੀ ਹਾਂ, ਕਿਉਂਕਿ ਇੱਕ ਇੱਕ ਲਾਈਨ ਤੁਸੀਂ ਫੜ ਸਕਦੇ ਬਾਈ ਜੀ, ਉਹ ਉਹੀ ਕਰਦਾ ਨਾ।
ਹਾਂ,
ਹੁਣ ਅਸੀਂ ਜੇ ਤੁਸੀਂ ਨਾਲ ਸਪੋਰਟਸ ਦੇ ਨਾਲ ਉੱਧਰ ਵੀ ਕਰੋ, ਫਿਰ ਰੁਝੇਵੇਂ ਬਹੁਤ ਹੋ ਜਾਂਦੇ ਆ।
ਮੁਸ਼ਕਲ ਹੋ ਜਾਂਦੀ। ਟੀਮ ਨੂੰ ਸਾਡੀ ਪੂਰੀ ਇੰਟਾਇਰ ਰੇਡੀਓ ਸਾਡੇ ਲਈ ਟੀਮ ਵੱਲੋਂ ਬਹੁਤ ਪਿਆਰ।
ਹਾਂਜੀ ਹਾਂਜੀ, ਧੰਨਵਾਦ ਬਾਈ ਜੀ।
ਪਰਮਾਤਮਾ ਤੁਹਾਡੀ ਇਸ ਕੋਸ਼ਿਸ਼ ਨੂੰ, ਇਸ ਮਿਹਨਤ ਨੂੰ ਜ਼ਰੂਰ ਬੂਰ ਲਾਏ। ਤੇ ਮੈਨੂੰ ਲੱਗਦਾ ਕਿ ਹੈਮਿਲਟਨ ਬਹੁਤ ਵੱਡਾ ਹੋ ਗਿਆ ਹੁਣ ਤਾਂ।
ਜੀ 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 ਹਾਂਜੀ ਹਾਂਜੀ, ਬਹੁਤ
ਲਾਸਟ ਈਅਰ ਤਾਂ ਘੱਟ ਸੀਗਾ ਸੀਗਾ ਐਤਕੀ ਮੈਨੂੰ ਲੱਗਦਾ ਕਿ ਲੋਕੀ ਬਹੁਤ ਤਿਆਰੀਆਂ ਦੇ ਨਾਲ ਆਉਣਗੇ ਉੱਥੇ।
ਬਹੁਤ ਹਾਂਜੀ, ਤੁਸੀਂ ਦੇਖਿਓ ਦਿਨ ਵਧੀਆ ਲੱਗ ਜਾਵੇ, ਮਹਾਰਾਜ ਸੁੱਖ ਰੱਖੇ, ਆਪਾਂ ਲੋਕਲ ਮੈਚ ਟੂਰਨਾਮੈਂਟ 'ਚ ਲੋਕਲ ਪਲੇਅਰ ਖਿਲਾ ਕੇ ਨਾ ਇੰਟਰਨੈਸ਼ਨਲ ਵਧੀਆ ਵੱਡਾ ਮੇਲਾ ਕਰਾ ਦੇਣਾ।
ਹਾਂ, ਕਮਾਲ ਦੀ ਗੱਲ।
ਹਾਂ, ਇਹ ਤੁਸੀਂ ਦੇਖਿਓ ਲੋਕਾਂ ਦਾ ਮਨਾਂ ਮੋਹੀ ਪਿਆਰ ਮਿਲਦਾ, ਲੋਕੀ ਆਪਣਿਆਂ ਨੂੰ ਦੇਖਣ ਆਉਂਦੇ ਆ।
ਜਿੰਦੀ ਹੋਰ ਜੀ, ਹੋਰ ਸਾਡੇ ਦਰਸ਼ਕਾਂ ਨੂੰ, ਖਾਸ ਕਰਕੇ ਹੈਮਿਲਟਨ ਦੇ ਬਸ਼ਿੰਦਿਆਂ ਨੂੰ ਜਾਂ ਜਿਹੜੇ ਆਲੇ ਦੁਆਲੇ ਛੋਟੇ ਸਬਰਬ ਹੈ ਉਹਨਾਂ ਦੇ ਪੰਜਾਬੀਆਂ ਨੂੰ, ਜਾਂ ਜਿਹੜੇ ਇੰਡੀਅਨ ਕਮਿਊਨਿਟੀ ਸਾਡੀ ਬਹੁਤ ਹੁਣ ਵਾਈਡਰ ਕਮਿਊਨਿਟੀ ਹੋ ਗਈ ਹੈ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਜੀ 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 ਬਾਈ ਜੀ, ਮੈਂ ਤਾਂ ਇਹ ਕਹਿੰਦਾ ਵੀ ਆਪਣਾ ਖੇਡ ਮੇਲਾ ਗਿਆਰਾਂ ਤਰੀਕ ਨੂੰ ਵੀ ਅਕਤੂਬਰ, ਇਸ ਮਹੀਨੇ ਅਕਤੂਬਰ ਨੂੰ ਹੈਮਿਲਟਨ ਲੇਕ ਦੇ ਉੱਤੇ ਆ। ਸਾਰੇ ਜਣੇ ਯਾਰ ਟਾਈਮ ਕੱਢ ਕੇ ਜ਼ਰੂਰ ਆਇਓ। ਆਪਾਂ ਉੱਦਾਂ ਵੀ ਤਾਂ ਕਿਤੇ ਚਲੇ ਜਾਈਦਾ ਕੋਈ ਪਾਰਟੀ ਦੇ ਵਿਆਹ, ਜ਼ਰੂਰ ਆਪਣੇ ਬੱਚਿਆਂ ਨੂੰ, ਆਪਣੇ ਵੱਡੇ ਪਲੇਅਰਾਂ ਨੂੰ ਹੌਸਲਾ ਅਫਜ਼ਾਈ ਕਰਨ ਜ਼ਰੂਰ ਆਓ।
ਬਿਲਕੁਲ
ਕਿਤੇ ਵੀ ਤੁਸੀਂ ਤਿਲ ਜੇ ਹੈ ਨਾ, ਤੁਸੀਂ ਤਿਲ ਫੁੱਲ ਕਿਤੇ ਕਮਿਊਨਿਟੀ 'ਚ ਪਾ ਸਕਦੇ ਆ, ਇੱਥੇ ਵੀ ਪਾ ਦਿਆ ਕਰੋ, ਕਿਉਂਕਿ ਗੁਰੂ ਕਾ ਲੰਗਰ ਸਾਰਾ ਦਿਨ ਵਰਤਦਾ ਆ।
ਬਿਲਕੁਲ ਠੀਕ, ਬਿਲਕੁਲ
ਹੋਰ ਗਰਾਊਂਡਾਂ ਬੁੱਕ ਕਰਨੀਆਂ, ਖੇਲਾਂ ਹੁੰਦੀਆਂ, ਕਿਉਂਕਿ ਹਨਾ ਆਪਾਂ ਨੇ ਹੁਣ ਤਕਰੀਬਨ ਭਾਈਚਾਰੇ ਲਈ ਕਰ ਰਹੇ ਆ।
ਨਾਲੇ ਭਾਈਚਾਰੇ ਲਈ ਕਰ ਰਹੇ ਹਾਂ ਆਪਾਂ।
ਹੁਣ ਤਕਰੀਬਨ ਜਿਨ੍ਹਾਂ ਨੂੰ ਰੱਬ ਨੇ ਸੌਖੇ ਕੀਤਾ, ਇਹਨਾਂ ਕੋਲ ਚਾਰ ਛਿੱਲੜ ਹੈਗੇ ਆ, ਉਹ ਇੱਧਰਲੇ ਪਾਸੇ ਵੀ ਖਰਚ ਲੈਣੇ ਚਾਹੀਦੇ ਆ।
ਹੂੰ ਬਿਲਕੁਲ ਠੀਕ, ਬਿਲਕੁਲ ਠੀਕ ਹੈ
ਜ਼ਰੂਰੀ ਨਹੀਂ ਹੁੰਦਾ ਆਪਾਂ ਜੇਬਾਂ ਹੀ ਭਰਨੀਆਂ ਹਨਾ, ਤੇ ਇੱਧਰਲੇ ਜ਼ਰੂਰ ਖਰਚਿਆ ਕਰੋ। ਇੱਧਰ ਨੂੰ ਆ ਕੇ ਕਰੀ, ਜਿਹੜਾ ਨਹੀਂ ਵੀ ਆਇਆ ਉਹ ਆ ਕੇ ਨਿਗਾਹ ਮਾਰੋ। ਹਾਂ, ਜੇ ਕੋਈ ਸਪਾਂਸਰ ਕਰਨਾ ਚਾਹੁੰਦਾ ਆ, ਇਸ ਵੀਡੀਓ ਜ਼ਰੂਰ ਤੁਸੀਂ ਦੇਖ ਸਕਦੇ ਆ, ਤੁਸੀਂ ਸਾਨੂੰ ਸਪਾਂਸਰ ਲਈ ਵੀ ਕਰ ਸਕਦੇ ਆ, ਉਹ ਤੁਹਾਡਾ ਦਾਨ ਕਿਤਾ ਥਾਂ ਹੀ ਪਊਗਾ ਹਨਾ।
ਜੀ, ਬਿਲਕੁਲ ਠੀਕ।
ਅਸੀਂ ਪਿੱਛੇ ਜੇ ਆਪਣੇ ਕਲੱਬ ਵੱਲੋਂ ਆਪਣੇ ਜਿਹੜੇ ਹੜ੍ਹ ਪੀੜਤ ਤੇ ਉਹਨਾਂ ਲਈ ਬਾਈ ਜੀ ਪੈਸੇ ਇਕੱਠੇ ਕਰਕੇ ਮੁੰਡਿਆਂ ਨੇ ਭੇਜੇ ਆ ਤੇ ਉਹਦੇ ਵੀ ਕੀਤਾ ਆ।
ਹੂੰ
ਸੋ ਕਰਦੇ ਰਹੀਦਾ।
ਅੱਛਾ, ਉਹ ਵੀ ਕਲੱਬ ਵੱਲੋਂ ਤੁਸੀਂ ਭੇਜੇ?
ਹਾਂਜੀ, ਕਲੱਬ ਵੱਲੋਂ ਅਸੀਂ ਕੀਤਾ ਜੀ, ਲੱਖ ਡੇਢ ਲੱਖ ਰੁਪਈਆ ਇਕੱਠਾ ਹੋਇਆ ਸੀ ਤੇ ਅਸੀਂ ਉੱਥੇ ਉਹ ਮੁੰਡੇ ਸੀਗੇ ਆਪਣੇ ਜ਼ਮੀਨੀ ਪੱਧਰ ਤੇ ਕੰਮ ਕਰਦੇ, ਉਹਨਾਂ ਨੂੰ ਦੇ ਦਿੱਤਾ ਕੋਈ ਦਵਾਈਆਂ ਲਈ ਜਾਂ ਡੀਜ਼ਲ ਲਈ, ਜੋ ਉਹਨਾਂ ਨੇ ਕਰਨਾ ਆ ਤੇ ਉਹ ਕਰਨਗੇ।
ਵੈਰੀ ਗੁੱਡ ਜੀ,
ਉਹ ਜਦੋਂ ਵੀ ਕੋਈ ਹਾਕ ਮਾਰਦਾ ਥੋੜ੍ਹਾ ਬਹੁਤ ਜਿੰਨਾ ਵੀ ਆ, ਦੇਖੋ ਆਪਣੇ ਪੰਜਾਹ ਪੰਜਾਹ ਸੌ ਸੌ ਪਾਏ ਵੀ India ਬਹੁਤ ਹੋ ਜਾਂਦੀ ਆ।
ਬਿਲਕੁਲ ਬਹੁਤ ਹੋ ਜਾਂਦਾ
ਹਾਂ, ਸੋ ਜ਼ਰੂਰ ਪਹੁੰਚਿਆ ਕਰੋ ਇੱਦਾਂ ਦੀ, ਜ਼ਰੂਰ ਪਹੁੰਚੋ, ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਇਓ, ਕਿਉਂਕਿ ਬੱਚੇ ਬਹੁਤ ਖੁਸ਼ ਹੋਣਗੇ। ਬੱਚਿਆਂ ਲਈ ਵੀ ਮੈਡਲ ਵਾਹਵਾ ਲਿਆਂਦੇ ਆ, ਬੱਚਿਆਂ ਦੀਆਂ ਦੌੜਾਂ ਦੂੜਾਂ ਕਰਾਵਾਂਗੇ, ਹੋਰ ਕਈ ਚੀਜ਼ਾਂ ਕਰਾਵਾਂਗੇ, ਜਿਹੜੇ ਕਿ ਬੱਚੇ ਵੀ ਉਤਸ਼ਾਹਿਤ ਹੋ ਕੇ ਘਰ ਨੂੰ ਜਾਂਦੇ ਆ, ਫਿਰ ਉਹ ਖੇਡਾਂ ਨਾਲ ਜੁੜੇ ਰਹਿੰਦੇ ਆ।
ਜੀ,
ਹਾਂ, ਇਹੀ ਇੱਕ ਸੁਨੇਹਾ ਹੈ ਬਾਈ ਜੀ, ਇਹੀ ਕੁਝ ਸੁਨੇਹਾ ਪਹੁੰਚਣਾ ਵੀ ਚਾਹੀਦਾ ਮੈਂ ਕਹਿੰਦਾ ਕਮਿਊਨਿਟੀ ਤੱਕ ਨਾ।
ਬਿਲਕੁਲ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ, ਟਾਈਮ ਦਿੱਤਾ, ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਤੇ ਖੇਡ ਮੇਲੇ ਦੇ ਬਾਬਤ ਜਾਣਕਾਰੀ ਦਿੱਤੀ।
ਨਹੀਂ ਨਹੀਂ ਬਾਈ,
ਪੂਰਾ ਫੈਮਿਲੀ ਫੰਡ ਹੈ ਇਸ ਵਾਰੀ ਮੈਨੂੰ
ਹਾਂਜੀ ਹਾਂਜੀ ਹਾਂਜੀ, ਪੂਰਾ ਫੈਮਿਲੀ ਫੰਡ ਹੈ ਜੀ। ਤੁਸੀਂ ਦੇਖਿਓ ਤਿਲ ਸਿੱਟਣ ਨੂੰ ਰਾਹ ਥਾਂ ਨਹੀਂ ਹੋਣਾ ਕਿ ਵਾਹਵਾ ਮੇਲਾ ਭਰ ਜਾਣਾ, ਜਿੱਦਾਂ ਆਸ ਆ ਹਨਾ, ਕਿਉਂਕਿ ਜਿਹਦੇ ਉਮੀਦ ਨਹੀਂ ਗੀ, ਆਸ ਹੀ ਆਪਾਂ ਨੂੰ ਪੂਰਾ ਹੋਊਗਾ ਕੰਮ ਇਹ ਦਿਨ।
ਜੀ।
ਤੇ ਬਾਕੀ ਇਹ ਆ ਤੁਹਾਡਾ ਧੰਨਵਾਦ ਹੈ ਬਾਈ ਜੀ, ਰੇਡੀਓ ਸਾਡੇ ਵਾਲਾ ਦਾ ਲਾਡੀ ਬਾਈ ਤੁਹਾਡਾ, ਵੀ ਤੁਸੀਂ ਕਮਿਊਨਿਟੀ 'ਚ ਆਪਣਾ ਯੋਗਦਾਨ ਪਾਉਂਦੇ ਰਹਿੰਦੇ ਹੋ।
ਮਿਹਰਬਾਨੀ, ਮਿਹਰਬਾਨੀ ਬਾਈ ਜੀ, ਸ਼ੁਕਰੀਆ, ਬਹੁਤ ਮਿਹਰਬਾਨੀ।
ਰੱਬ ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਚਾਰ ਹਾਂਜੀ ਤਰੱਕੀ।
ਇਹ ਤੁਹਾਡੇ ਪਿਆਰ ਕਰਕੇ ਤੁਰੇ ਫਿਰਦੇ ਹਾਂ ਆਪਾਂ।
ਹਾਂਜੀ, ਦੇਖੋ ਪਿਆਰ ਨੂੰ ਖਿੱਚੇ ਆਏ ਆਪਾਂ, ਇੱਕ ਤੁਸੀਂ ਪਿਆਰ ਕਰਦੇ ਆ ਕਰਕੇ ਹੁਣ ਤੁਹਾਨੂੰ ਸਾਰੇ ਜਾਣਦੇ ਆ ਹਨਾ।
ਬਿਲਕੁਲ
ਇਹੀ ਪੈਸਾ ਤਾਂ ਹਰ ਕੋਈ ਕਮਾ ਲੈਂਦਾ, ਜਦੋਂ ਪੈਸੇ ਤੋਂ ਹਟ ਕੇ ਆਪਾਂ ਮਾੜਾ ਜਿਹਾ ਕੰਮ ਕਰਦੇ ਨਾ, ਬੜਾ ਮਨ ਨੂੰ ਬੜਾ ਮਨ ਨੂੰ ਧਰਵਾਸਾ ਜਿਹਾ ਆਉਂਦਾ ਜਦੋਂ ਬੰਦਾ ਇਕੱਲਾ ਬਹਿ ਕੇ ਸੋਚਦਾ ਹੈ।
ਬਿਲਕੁਲ ਬਿਲਕੁਲ।
ਜ਼ਰੂਰ ਕੱਢਿਆ ਕਰੋ ਟਾਈਮ।
ਧੰਨਵਾਦ ਬਾਈ ਜੀ, ਸ਼ੁਕਰੀਆ।
ਸਤਿ ਸ੍ਰੀ ਅਕਾਲ।